ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ। ਤੇ ਲਓ ਜੀ, ਅੱਜ ਆਪਾਂ ਨਵੇਂ ਜਿਹੇ ਤਰੀਕੇ ਨਾਲ ਗਾਜਰਾਂ ਦੀ ਸਬਜ਼ੀ ਬਣਾਉਂਦੇ ਤੇ ਇਹ ਸਬਜ਼ੀ ਬਹੁਤ ਹੀ ਸਵਾਦ ਬਣਦੀ ਆ। ਇੱਧਰ ਆਪਾਂ ਨੇ ਗਾਜਰਾਂ ਜਿਹੜੀਆਂ ਨਾ ਕੱਦੂਕਸ਼ ਕਰਕੇ ਰੱਖ ਲਈਆਂ ਸੀਗੀਆਂ। ਠੀਕ ਹੈ, ਗਾਜਰਾਂ ਤਾਂ ਦੋ ਹੀ ਸੀਗੀਆਂ ਛੋਟੀਆਂ ਛੋਟੀਆਂ, ਤੇ ਇਹਨਾਂ ਨੂੰ ਮੈਂ ਕੱਦੂਕਸ਼ ਕਰ ਲਈ। ਇਹ ਮੇਰੀ ਫੇਵਰੇਟ ਸਬਜ਼ੀ ਆ। ਤੇ ਇੱਧਰ ਆਪਾਂ ਨੇ ਪੈਨ ਲੈ ਲਿਆ ਸੀਗਾ ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਘਿਓ, 1.5 ਕੁ ਚਮਚਾ ਹੀ ਪਾਇਆ, ਜ਼ਿਆਦਾ ਨਹੀਂ ਪਾਉਂਦੇ। ਨਾਲ ਜੀਰਾ ਪਾ ਦਾਂਗੇ। ਤੇ ਅਗਰ ਤੁਸੀਂ ਚੈਨਲ ਤੇ ਨਵੇਂ ਆਉਂਦੇ ਹੋ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so much ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੈ। ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ ਭਰਾ, ਤੇ ਬਹੁਤ ਹੀ ਚੰਗਾ ਫੀਲ ਹੁੰਦਾ, ਬਹੁਤ ਹੀ ਚੰਗਾ ਲੱਗਦਾ। ਤੇ ਇੱਧਰ ਆਪਾਂ ਨੇ ਪਿਆਜ਼ ਲੈ ਲਿਆ। ਆਪਾਂ ਨੇ ਲਸਣ ਅਦਰਕ ਕੁਛ ਨਹੀਂ ਪਾਇਆ ਗਾ, ਇਕੱਲਾ ਪਿਆਜ਼, ਜੀਰਾ ਤੇ ਟਮਾਟਰ ਦਾ ਤੜਕਾ ਲਾਵਾਂ ਤੇ ਸਬਜ਼ੀ ਖੋਏ ਵਰਗੀ ਬਣਦੀ ਹੈ। ਥੋੜ੍ਹੀ ਜਿਹੀ ਨਾਲ ਆਪਾਂ ਹਰੀ ਮਿਰਚ ਪਾਵਾਂਗੇ ਤੇ ਬਹੁਤ ਹੀ ਸਵਾਦ ਸਬਜ਼ੀ ਬਣਦੀ। ਜਦੋਂ ਵੀ ਕੁਛ ਨਾ ਘਰੇ ਹੋਵੇ, ਗਾਜਰਾਂ ਆਪਣੇ ਆਮ ਹੀ ਘਰਾਂ 'ਚ ਹੁੰਦੀਆਂ ਹੁਣ ਸਰਦੀ ਦਾ ਕਰਕੇ, ਤੇ ਆਪਾਂ ਜਦੋਂ ਮਰਜ਼ੀ ਇਹ ਸਬਜ਼ੀ ਬਣਾ ਸਕਦੇ ਹਾਂ। ਝਟਪਟ ਬਣਨ ਵਾਲੀ ਸਬਜ਼ੀ, ਕੋਈ ਝੰਜਟ ਨਹੀਂ ਗਾ। ਗੈਸਟਾਂ ਨੂੰ ਵੀ ਆਪਾਂ ਇਹ ਸਬਜ਼ੀ ਬਣਾ ਕੇ ਖਵਾ ਸਕਦੇ ਹਾਂ, ਹੈ ਨਾ। ਇਹ ਬਹੁਤ ਹੀ ਵਧੀਆ ਹੁੰਦੀ ਹੈਗੀ। ਤੇ ਮੇਰਾ ਚਿੱਤ ਕਰਦਾ ਸੀ ਤੇ ਮੈਂ ਫਿਰ ਇੱਕ ਦੋ ਗਾਜਰਾਂ ਪਈਆਂ ਸੀ, ਛੋਟਾ ਜਿਹਾ ਪਿਆਜ਼ ਲਿਆ, ਨਾਲ ਟਮਾਟਰ ਲਿਆ ਅੱਧਾ, ਹਰੀ ਮਿਰਚ ਲਈ। ਤੇ ਆਪਾਂ ਮਸਾਲੇ ਆਪਣੇ ਅਨੁਸਾਰ ਮੁਤਾਬਕ ਪਾਉਣੇ ਆ। ਅਗਰ ਜੇ ਕਿਸੇ ਨੂੰ ਗੈਸਟ੍ਰਿਕ ਹੁੰਦੀ ਹੈ ਨਾ, ਤੇ ਉਹ ਜੀਰਾ ਸਾਬਤ ਨਾ ਪਾਇਆ ਕਰੋ, ਉਹ ਜੀਰਾ ਭੁੰਨ ਕੇ ਰੱਖੋ ਤੇ ਉਹਦਾ ਪਾਊਡਰ ਬਣਾ ਕੇ ਰੱਖਿਆ ਕਰੋ, ਉਹ ਪਾ ਲਿਆ ਕਰੋ। ਤੇ ਇੱਧਰ ਮੈਂ ਮਸਾਲੇ ਜ਼ਿਆਦਾ ਨਹੀਂ ਪਾਏ, ਮੈਂ ਹਲਕੇ ਹਲਕੇ ਮਸਾਲੇ ਪਾਏ ਜਿੰਨੇ ਕੁ ਮੈਨੂੰ ਲੋੜ ਸੀ, because ਮੈਂ ਠੀਕ ਨਹੀਂ ਗੀ, ਹੈ ਨਾ। ਤੇ ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ ਥੋੜ੍ਹਾ ਟਾਈਮ। ਤੇ ਇਹ ਖੜ੍ਹਦੀ ਨਹੀਂ, ਇਹਨੂੰ ਫੜ ਕੇ ਖੜ੍ਹਨਾ ਪੈਂਦਾ। ਬਹੁਤ ਹੀ ਸਾਰਿਆਂ ਦੀ ਸਪੋਰਟ ਮਿਲੀ, ਬਹੁਤ ਬਹੁਤ ਧੰਨਵਾਦ। ਸਾਰੇ ਹੀ ਬਹੁਤ ਇੱਕ ਦੂਜੇ ਦੀ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਿਹਾ ਕਰੋ। ਤੇ ਇੱਧਰ ਆਪਾਂ ਹੁਣ ਇਹਦੇ ਵਿੱਚ ਗਾਜਰਾਂ ਵੀ ਮਿਕਸ ਕਰ ਦੇਵਾਂਗੇ, ਤੇ ਕਿਉਂਕਿ ਗਾਜਰਾਂ ਨੂੰ ਵੀ ਸੇਕ ਵਿੱਚ ਲੱਗੇਗਾ। ਤੇ ਹੁਣ ਆਪਾਂ ਗਾਜਰਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ। ਤੇ ਬਹੁਤ ਹੀ ਸਵਾਦ ਬਣੀ, ਮੰਮੀ ਨੂੰ ਵੀ ਬਹੁਤ ਪਸੰਦ ਆਈ। ਮੰਮੀ ਹੁਣੀ ਵੈਸੇ ਬਣਾਉਂਦੇ ਆ, ਪਰ ਉਹ ਐਵੇਂ ਨਹੀਂ ਬਣਾਉਂਦੇ, ਉਹ ਕੱਟ ਕੇ ਗਾਜਰਾਂ ਨੂੰ ਬਣਾਉਂਦੀਆਂ, ਵਿੱਚ ਦੁੱਧ ਪਾ ਦਿੰਦੀਆਂ ਥੋੜ੍ਹਾ ਜਿਹਾ। ਇਹਦੇ ਵਿੱਚ ਮੈਂ ਕੋਈ ਆਲੂ ਵਗੈਰਾ ਕੁਛ ਨਹੀਂ ਪਾਇਆ ਗਾ, ਮੈਂ ਸਿੰਪਲ ਇਸ ਤਰ੍ਹਾਂ ਬਣਾਈ, ਮੇਰਾ ਜੀਅ ਕਰਦਾ ਸੀ। ਇਹ ਜਦੋਂ ਰਿੱਝ ਜਾਂਦੀ ਹੈ ਨਾ, ਤਾਂ ਖੋਏ ਵਰਗੀ ਸਬਜ਼ੀ ਬਣ ਜਾਂਦੀ ਹੈ, ਜਿਵੇਂ ਖੋਇਆ ਹੁੰਦਾ ਹੈਗਾ ਵੀ ਮਲਾਈ ਹੁੰਦੀ ਹੈਗੀ। ਇਹ ਬਹੁਤ ਹੀ ਵਧੀਆ। ਵੀਡੀਓ ਪੂਰੀ ਦੇਖਿਆ ਕਰੋ, ਵੀਡੀਓ ਵੇਖਣ ਨਾਲ ਹੀ ਆਪਾਂ ਨੂੰ ਕੁਛ ਨਾ ਕੁਛ ਪਤਾ ਲੱਗਦਾ, ਆਪਾਂ ਨੂੰ ਕੋਈ ਵਿੱਚੋਂ ਕਮੈਂਟ, ਕੋਈ ਆਪਾਂ ਨੂੰ ਇਹਦੇ ਵਿੱਚੋਂ ਟੋਪਿਕ ਮਿਲ ਜਾਂਦਾ ਹੁੰਦਾ, ਹੈ ਨਾ।
ਵੀ ਕੋਈ ਚੀਜ਼ ਹੁੰਦੀ ਹੈ ਜਿਹੜੀ ਆਪਾਂ ਫੜ ਸਕਦੇ ਹਾਂ ਵਿੱਚੋਂ, ਹੈ ਨਾ। ਅਤੇ ਇਸ ਤਰ੍ਹਾਂ ਕਰਕੇ ਉਹ ਹੁੰਦਾ ਗਾ। ਹੁਣ ਆਪਾਂ ਇਹਦੇ ਵਿੱਚ ਗਲਾਸ ਡੇਢ ਦੁੱਧ ਪਾ ਦਿੱਤਾ ਅਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਰਿੰਨਾਂਗੇ। ਨਾਲੇ ਤਾਂ ਮਿੱਠੀ ਮਿੱਠੀ ਜਿਹੀ ਸਬਜ਼ੀ ਬਣਦੀ, ਬਹੁਤ ਹੀ ਸਵਾਦ, ਹੈ ਨਾ, ਅਤੇ ਬਹੁਤ ਹੀ ਵਧੀਆ ਬਣਦੀ ਆ। ਅਤੇ ਜ਼ਰੂਰ ਟਰਾਈ ਕਰਿਓ। ਅਗਰ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਜ਼ਰੂਰ ਦੱਸਿਆ ਕਰੋ। ਅਤੇ ਸਾਰਿਆਂ ਦੇ ਫਿਰ ਦੁਬਾਰਾ ਤੋਂ ਤਹਿ ਦਿਲ ਤੋਂ ਧੰਨਵਾਦ, ਕਿਉਂਕਿ ਹਜੇ ਤੱਕ ਕੋਈ ਵੱਡੀ ਵੀਡੀਓ ਬਣਾਉਣ ਦਾ ਮਨ ਨਹੀਂ ਕੀਤਾ ਵਾ। ਇੱਕ ਦੋ ਦਿਨਾਂ ਤੱਕ ਆਪਾਂ ਜ਼ਰੂਰ ਬਣਾਵਾਂਗੇ। ਮੈਂ ਦੁੱਧ ਥੋੜ੍ਹਾ ਜਿਹਾ ਹੋਰ ਪਾਤਾ, ਮੈਨੂੰ ਐਂ ਚੰਗੀ ਤਰ੍ਹਾਂ ਹੋਰ ਇਹਦੇ ਵਿੱਚ ਗਲ ਜਾਣਗੀਆਂ ਗਾਜਰਾਂ, ਰਿੱਝ ਜਾਣਗੀਆਂ, ਹੋਰ ਸੋਫਟ ਹੋ ਜਾਣਗੀਆਂ ਅਤੇ ਬਹੁਤ ਹੀ ਵਧੀਆ ਬਣਦੀ। ਹੁਣ ਇਹਨੂੰ ਆਪਾਂ ਰਿੰਨਣ ਦਿੰਦੇ ਥੋੜ੍ਹਾ ਚਿਰ, ਜਦੋਂ ਰਿੱਝ ਗਿਆ, ਥਿੱਕ ਹੋ ਜੂਗੀ। ਜਿਵੇਂ ਆਪਾਂ ਕੱਦੂ ਦੀ ਸਬਜ਼ੀ ਬਣਾਉਂਦੇ ਹਾਂ, ਤੋਰੀਆਂ 'ਚ ਦੁੱਧ ਪਾਉਂਦੇ ਹਾਂ, ਅਤੇ ਇਸੇ ਤਰ੍ਹਾਂ ਆਪਾਂ ਇਹਨਾਂ ਚੀਜ਼ਾਂ 'ਚ ਵੀ ਪਾ ਕੇ ਬਣਾ ਸਕਦੇ ਹਾਂ। ਦੇਖੋ ਤੁਸੀਂ, ਦੁੱਧ ਸੁੱਕ ਕੇ ਕਿੰਨਾ ਉਹ ਹੋ ਗਿਆ, ਥਿੱਕ ਹੋ ਗਿਆ, ਘੱਟ ਗਿਆ ਗਾ। ਇਹਨਾਂ ਨੇ ਸਾਰਾ ਹੀ ਪੀ ਲਿਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ।